ਦੇਖ ਕੇ ਆਵਾਜ਼ ਮਾਰੀ ਸੀ, ਕੀ ਮਤਲਬ ਕੀ ਲੱਗਾ ਸੀ ਤੁਹਾਨੂੰ?
ਇਹਨਾਂ ਦੇ ਪਾਪਾ ਦੀ ਦੋ ਹਜ਼ਾਰ ਤੇਈ ਦੇ ਵਿੱਚ ਡੈਥ ਹੋ ਗਈ ਪਾਣੀ ਦਾ ਕਰਕੇ, ਇਸ ਕਰਕੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਦੋ ਹਜ਼ਾਰ ਤੇਈ ਵਿੱਚ ਨਾ ਪਾਣੀ ਆਇਆ ਸੀ ਤੇ ਪੈਲੀ ਰੁੜ ਗਈ, ਤੇ ਇਸ ਕਰਕੇ ਉਹਨਾਂ ਦੀ ਜਦੋਂ ਪਾਣੀ ਲੱਥਾ, ਉਹਨਾਂ ਦੀ ਟੈਂਸ਼ਨ ਨਾਲ ਡੈਥ ਹੋ ਗਈ।
ਤੇ ਮੈਨੂੰ ਇਹ ਦੱਸੋ, ਅਹ, ਉਹ ਦੱਸਦੇ ਕਿ ਇੱਕ ਏਕੜ ਦੇ ਨਾਲ ਤੁਹਾਡਾ ਗੁਜ਼ਾਰਾ ਹੁੰਦਾ ਸੀਗਾ, ਕੀ ਹੁਣ ਜਿੱਦਾਂ ਮੰਨ ਲਓ ਕਹਿੰਦੇ ਕੋਈ ਜ਼ਮੀਨ ਵੀ ਤੁਹਾਡੀ ਚਲੇਗੀ, ਅਹ, ਸ਼ਾਇਦ ਇਸੇ ਪਾਣੀ ਦੇ ਵਿੱਚ ਕਿਤੇ ਲੱਭ ਨਹੀਂ ਰਹੀ, ਤੇ ਹੁਣ ਗੁਜ਼ਾਰੇ ਦਾ ਕੀ ਚਾਂਸ ਆ? ਕੋਈ ਦਿਹਾੜੀ ਦਿਹੂੜੀ ਮਿਲਦੀ ਕਰਦੇ ਆ ਜਾਂ ਕਿੱਦਾਂ? ਬੱਚੇ ਵੀ ਡੂਬ ਨੇ।
ਨਹੀਂ, ਮੁਸ਼ਕਲ ਆ, ਦਿਹਾੜੀ ਅਜੇ ਕਿੱਥੋਂ ਮਿਲਣੀ? ਕੰਮ ਦੇ ਕਿਤੇ ਨਹੀਂ ਹੈਗਾ, ਤੂੰ ਦਿਹਾੜੀ ਕਿੱਥੋਂ ਕਰਨੀ? ਮਜਬੂਰ ਤਾਂ ਹੀ ਆ, ਜੇ ਕੰਮ ਹੋਊਗਾ, ਕੋਈ ਫਸਲ ਹੋਊਗੀ ਤੇ ਕਿਸੇ ਨੇ ਤਾਂ ਹੀ ਖੜਨਾ।
ਕਿੰਨੀ ਜ਼ਮੀਨ ਤੁਹਾਡੀ ਜਿਹੜੀ ਪਾਣੀ ਚ ਰੁੜ ਗਈ ਸੀ ਉਦੋਂ?
ਇੱਕ ਕਿੱਲਾ।
ਜ਼ਮੀਨ ਆ ਤੁਹਾਡੀ?
ਹਾਂਜੀ, ਇੱਕ ਕਿੱਲਾ ਜ਼ਮੀਨ ਦਾ ਹੈ। ਹਾਂਜੀ, ਉਹ ਜਿਹੜੀ ਥੋੜਾ ਨੀਵਾਂ ਜਿਹਾ ਜਗ੍ਹਾ ਨਾ ਜਿਹੜੀ, ਉਹਦੇ ਨਾਲ ਤੇ ਇੱਕ ਕਿੱਲਾ ਪੈ ਜਾਂਦਾ ਸੀ ਤੇ ਉਹ ਤੇ ਰੁੜ ਗਈ। ਮੈਂ ਤਾਂ ਬੋਰ ਵੀ ਤੀਹ ਚਾਲੀ ਹਜ਼ਾਰ ਰੁਪਇਆ ਲਾ ਕੇ ਕਰਾਇਆ, ਉਹ ਵੀ ਮੇਰਾ ਰੁੜ ਗਿਆ ਵਿੱਚ ਹੀ, ਉਹ ਵੀ ਨੀ ਲੱਭਾ।
ਟੋਟਲ ਕਿੰਨੀ ਹੈ ਤੁਹਾਡੀ?
ਟੋਟਲ ਡੇਢ ਕਿੱਲਾ।
ਹੁਣ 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 ਪਰਿਵਾਰ ਚ ਕੌਣ ਕੌਣ ਤੁਹਾਡੇ?
ਹੁਣ ਪਰਿਵਾਰ ਵਿੱਚ ਮੈਂ, ਮੇਰੀ ਮੰਮਾ ਤੇ ਮੇਰੀ ਦੀਦੀ ਆ। ਨਾ ਪੈਲੀ ਬਣਾ ਤਾ।
ਹੁਣ ਹੁਣ ਜਦੋਂ ਉਹ ਉਦੋਂ ਆਈ ਸੀ, ਹੁਣ ਕਿੰਨੀ ਜ਼ਮੀਨ ਤੁਹਾਡੇ ਕੋਲ ਬਚੀ ਹੈ?
ਹੁਣ ਅੱਧਾ ਕਿੱਲਾ।
ਅੱਧਾ ਕਿੱਲਾ। ਤੇ ਉਹ ਵੀ ਹੁਣ ਪਾਣੀ 'ਚ ਹੀ ਹੈ?
ਹਾਂਜੀ, ਉਹ ਵੀ ਪਾਣੀ।
ਘਰ ਦਾ ਜਿਹੜਾ ਗੁਜ਼ਾਰਾ ਉਹ ਕਿੱਦਾਂ ਹੁੰਦਾ?
ਉਹ ਬਿਲਕੁਲ ਸਹੀ ਹੁੰਦਾ। ਕੋ ਮੇਰੀ ਭੈਣ ਦੀ ਫੀਸ ਚਲ ਜਾਂਦੀ ਆ ਤੇ ਉਹ ਇਦਾਂ ਕਾਕਾ ਹੋ ਜਾਂਦਾ ਤੇ ਘਰ ਦਾ ਖਰਚਾ, ਤੇ ਉਸ ਤੋਂ ਬਾਅਦ ਫਿਰ ਹੁਣ ਫੇਰ ਪਾਣੀ ਆ ਗਿਆ, ਹੁਣ ਫੇਰ ਸਾਡੇ ਝੋਨੇ ਮਰ ਗਏ ਸਾਰੇ।
ਤੁਸੀਂ ਕਿੰਨੇ ਪੜ੍ਹਦੇ ਹੋ?
ਮੈਂ ਛੇਵੀਂ ਚ ਪੜ੍ਹਦੀ।
ਸੁਲਤਾਨਪੁਰ ਦਾ ਟਾਪੂ ਬਾਊਪੁਰ ਜਿਹੜਾ ਇਸ ਸਮੇਂ ਪਾਣੀ ਦੇ ਵਿੱਚ ਆ, ਤਕਰੀਬਨ ਸੋਲਾਂ ਪਿੰਡ ਜਿਹੜੇ ਆ ਪਾਣੀ ਦੇ ਵਿੱਚ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਆਇਆ ਸੀ ਤਾਂ ਉਦੋਂ ਵੀ ਭਾਰੀ ਤਬਾਹੀ ਹੋਈ ਸੀ। ਉਸ ਸਮੇਂ ਤਬਾਹੀ ਤੋਂ ਬਾਅਦ ਜਦੋਂ ਪਾਣੀ ਉਤਰ ਗਿਆ ਤਾਂ ਰੇਤਾ ਦਾ ਆਪਾਂ ਇੱਥੇ ਢੇਰ ਲੱਗੇ ਸੀਗੇ ਔਰ ਕੁਝ ਲੋਕਾਂ ਦੀ ਜਿਹੜੀਆਂ ਜ਼ਮੀਨਾਂ ਸੀਗੀਆਂ ਉਹ ਪਾਣੀ ਦਰਿਆ ਦੇ ਵਿੱਚ ਵਹਿ ਗਈਆਂ ਸੀਗੀਆਂ। ਤਾਂ ਮੈਨੂੰ ਯਾਦ ਆਇਆ ਕਿ ਉਦੋਂ ਇੱਕ ਵੀਡੀਓ ਕੀਤੀ। ਹੁਣ ਮੇਰੇ ਕੋਲ ਬੱਚੇ ਆਏ ਤਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਇਹ ਬੱਚੇ ਜਿਹੜੇ ਆ, ਇਹਨਾਂ ਦੇ ਫਾਦਰ ਸਾਹਿਬ ਨੇ ਮੇਰੇ ਨਾਲ ਉਹ ਗੱਲ ਕੀਤੀ ਤੇ ਉਹਨਾਂ ਦੀ ਜਿਹੜੀ ਜ਼ਮੀਨ ਆ ਉਹ ਪਾਣੀ ਦੇ ਵਿੱਚ ਵਹਿ ਗਈ ਸੀਗੀ। ਅੱਜ ਇਹ ਬੱਚੇ ਨੇ ਮੈਨੂੰ ਗੱਲ ਕੀਤੀ ਕਿ ਤੁਸੀਂ ਉਦੋਂ ਕੀਤੀ ਸੀਗੀ ਤੇ ਲੇਕਿਨ ਉਸ ਤੋਂ ਬਾਅਦ ਇਹਨਾਂ ਦੇ ਪਿਤਾ ਜੀ ਦੀ ਡੈਥ ਹੋ ਜਾਂਦੀ ਹੈ ਉਹ ਟੈਨਸ਼ਨ ਦੇ ਨਾਲ। ਤਾਂ ਅੱਜ ਇਹਨਾਂ ਨੇ ਮੈਨੂੰ ਬੁਲਾਇਆ। ਤਾਂ ਬੇਟਾ, ਕੀ ਗੱਲ ਹੋਈ ਸੀ, ਕਿੱਦਾਂ ਤੁਹਾਡੇ ਫਾਦਰ ਦੀ ਜਿਹੜੀ ਡੈਥ ਹੋਈ ਸੀ?
ਉਹਨਾਂ ਦੀ ਨਾ ਦੋ ਹਜ਼ਾਰ ਤੇਈ ਵਿੱਚ ਨਾ ਪਾਣੀ ਆਇਆ ਸੀ ਤੇ ਪੈਲੀ ਲੁੜ ਗਈ, ਤੇ ਇਸ ਕਰਕੇ ਉਹਨਾਂ ਦੀ ਜਦੋਂ ਪਾਣੀ ਲੱਥਾ, ਉਹਨਾਂ ਦੀ ਟੈਨਸ਼ਨ ਨਾਲ ਡੈਥ ਹੋ ਗਈ।
ਕਿੰਨੀ ਜ਼ਮੀਨ ਤੁਹਾਡੀ ਜਿਹੜੀ ਪਾਣੀ 'ਚ ਰੁੜ ਗਈ ਸੀ ਉਦੋਂ?
ਇੱਕ ਕਿੱਲਾ।
ਟੋਟਲ ਕਿੰਨੀ ਤੁਹਾਡੀ?
ਟੋਟਲ ਡੇਢ ਕਿੱਲਾ ਵਾ।
ਹੂੰ।
ਹਾਂਜੀ, ਤੇ ਤਈਓ ਮੈਂ ਤੁਹਾਨੂੰ ਭਾਜੀ ਤੁਹਾਨੂੰ ਤਈਓ ਮੈਂ ਇਸੇ ਕਰਕੇ ਆਵਾਜ਼ ਮਾਰੀ ਸੀ ਤੁਸੀਂ ਉਦੋਂ ਵੀ ਸਾਡੀ ਖਬਰ ਲਈ ਸੀ।
ਹੂੰ।
ਹਾਂਜੀ।
ਹੁਣ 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 ਪਰਿਵਾਰ ਚ ਕੌਣ ਕੌਣ ਤੁਹਾਡੇ?
ਹੁਣ ਪਰਿਵਾਰ ਵਿੱਚ ਮੈਂ, ਮੇਰੀ ਮੰਮਾ ਤੇ ਮੇਰੀ ਦੀਦੀ ਆ।
ਹੂੰ।
ਹਾਂਜੀ।
ਕੀ ਕੀ ਹੁਣ ਸਮੱਸਿਆ ਕੀ, ਕਾਹਤੋਂ ਮੰਨ ਲਓ ਤੁਹਾਨੂੰ ਮੇਰੀ ਜ਼ਰੂਰਤ ਪਈ ਕਿ ਕੀ ਸਮੱਸਿਆ ਕੀ ਹੈਗੀ ਤੁਹਾਨੂੰ?
ਸਾਨੂੰ ਨਾ ਪੈਲੀ ਬਣਾ ਤਨ।
ਹੂੰ। ਹੁਣ ਹੁਣ ਜਦੋਂ ਉਹ ਉਦੋਂ ਆਈ ਸੀਗੀ, ਹੁਣ ਕਿੰਨੀ ਜ਼ਮੀਨ ਤੁਹਾਡੇ ਕੋਲ ਬਚੀ ਹੈ?
ਹੁਣ ਅੱਧਾ ਕਿੱਲਾ।
ਅੱਧਾ ਕਿੱਲਾ, ਤੇ ਉਹ ਵੀ ਹੁਣ ਪਾਣੀ 'ਚ ਹੀ ਹੈ?
ਹਾਂਜੀ, ਉਹ ਵੀ ਪਾਣੀ 'ਚ ਹੀ ਆ।
ਅੱਛਾ, ਘਰ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਮੈਂ, ਮੇਰੀ ਮੰਮਾ ਤੇ ਦੀਦੀ।
ਹੂੰ। ਤੇ ਘਰ ਦਾ ਜਿਹੜਾ ਗੁਜ਼ਾਰਾ ਉਹ ਕਿੱਦਾਂ ਹੁੰਦਾ ਹੁਣ ਪੁੱਤ?
ਉਹ ਪਿਲਸਣ ਸਿਰੋਂ ਹੀ ਹੁੰਦਾ।
ਹੂੰ। ਕਿੱਦਾਂ?
ਕੋਹ ਮੇਰੀ ਭੈਣ ਦੀ ਫੀਸ ਚਲ ਜਾਂਦੀ ਆ।
ਹੂੰ।
ਤੇ ਕੋ ਇਦਾਂ ਕਾਪੀਆਂ ਕੂਪੀਆਂ ਦਾ ਤੇ ਘਰ ਦਾ ਖਰ- ਖਰਚਾ।
ਹੂੰ।
ਹਾਂਜੀ।
ਤੇ ਹੁਣ ਜਦੋਂ ਪਾਣੀ ਆ ਗਿਆ ਤਾਂ ਹੁਣ ਅ, ਮਤਲਬ ਕਿ ਹੁਣ ਕਿੱਦਾਂ ਚੱਲਣਾ, ਕਿਉਂਕਿ ਮਾੜਾ ਮੋਟਾ ਕਣਕ ਦਾਣਾ ਉਹੀ ਸੀਗਾ।
ਹਾਂਜੀ।
ਤੇਈ ਤੋਂ ਬਾਅਦ ਮੰਨ ਲਓ ਕਿ ਪਿਛਲੇ ਸਾਲ ਕਣਕ ਹੋ ਗਈ ਸੀ ਤੁਹਾਡੀ, ਝੋਨਾ ਹੋ ਗਿਆ ਸੀ?
ਹਾਂਜੀ।
ਠੀਕ ਹੈ।
ਤੇ ਉਸ ਤੋਂ ਬਾਅਦ ਫਿਰ ਹੁਣ ਫੇਰ ਪਾਣੀ ਆ ਗਿਆ ਜੀ।
ਹੂੰ।
ਹੁਣ ਫੇਰ ਸਾਡੇ ਝੋਨੇ ਮਰ ਗਏ ਸਾਰੇ।
ਹੂੰ। ਕੀ ਚਾਹੁੰਦੇ ਕੀ ਆ ਹੁਣ?
ਸਰਕਾਰ ਸਾਨੂੰ ਮੁਆਵਜ਼ਾ ਦੇਵੇ।
ਹੂੰ।
ਇਸ ਇਹ ਕਹਿੰਦੇ ਅਸੀਂ।
ਹੂੰ। ਤੇ ਪੜ੍ਹਾਈ ਕਿੱਦਾਂ ਚੱਲਦੀ ਹੈ?
ਪੜ੍ਹਾਈ ਸਾਡੇ ਸਕੂਲ ਬੰਦ ਆ।
ਹੂੰ।
ਪਾਣੀ ਆਇਆ ਸਕੂਲਾਂ 'ਚ, ਇਸ ਕਰਕੇ ਸਕੂਲ ਬੰਦ ਕੀਤੇ ਹੋਏ ਆ।
ਤੇ ਤੁਸੀਂ ਕਿੰਨੇ ਵਿੱਚ ਪੜ੍ਹਦੇ ਹੋ?
ਮੈਂ ਛੇਵੀਂ 'ਚ ਪੜ੍ਹਦਾ।
ਹੂੰ, ਠੀਕ ਹੈ। ਤੇ ਮੰਮੀ ਹੁਣੀ ਤੁਹਾਡੇ ਕੀ ਕਰਦੇ ਕੰਮ?
ਉਹ ਇੱਦਾਂ ਹੀ ਖੇਤੀਬਾੜੀ ਕਰਦੇ।
ਹੂੰ। ਅੱਛਾ ਪੁੱਤਰ, ਮੈਨੂੰ ਦੱਸੋ, ਤੁਸੀਂ ਮੈਨੂੰ ਦੇਖ ਕੇ ਆਵਾਜ਼ ਮਾਰੀ ਸੀ, ਕੀ ਮਤਲਬ ਕੀ ਲੱਗਾ ਕਿ ਤੁਹਾਨੂੰ?
ਇਹਨਾਂ ਦੇ ਪਾਪਾ ਦੀ ਦੋ ਹਜ਼ਾਰ ਤੇਈ ਦੇ ਵਿੱਚ ਡੈਥ ਹੋ ਗਈ ਪਾਣੀ ਦੇ ਕਰਕੇ, ਇਸ ਕਰਕੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਹੂੰ।
ਇਹਨਾਂ ਦੀ ਪੈਲੀ ਬਣਾ ਕੇ ਦਿੱਤੀ ਜਾਵੇ।
ਹੂੰ।
ਹਾਂਜੀ, ਬਸ ਮੈਂ ਇੰਨਾ ਕੁ ਕਹਿਣਾ ਚਾਹੁੰਦਾ।
ਦੇਖੋ, ਇਹ ਬੱਚਾ ਜਿਹੜਾ ਵਾ ਅ, ਮੰਨ ਲਓ ਕਿ ਇਹਦੇ ਫਾਦਰ, ਕਿਉਂਕਿ ਮੇਰੇ ਕੋਲ ਨਾ ਵੀਡੀਓ ਵੀ ਅ, ਹੈਗੀ ਹੈ, ਉਦੋਂ ਅਸੀਂ ਉਦੋਂ ਕੀਤੀ ਸੀਗੀ ਵੀਡੀਓ, ਉਹਦੇ ਵਿੱਚ ਉਹਨਾਂ ਨੇ ਦੱਸਿਆ ਸੀ ਆਪਣਾ ਦਰਦ, ਇਹਨਾਂ ਦੇ ਮਦਰ ਵੀ ਦੱਸ ਰਹੇ ਸੀਗੇ, ਇਹਨਾਂ ਦੇ ਫਾਦਰ ਵੀ ਦੱਸ ਰਹੇ ਸੀਗੇ। ਲੇਕਿਨ ਉਸ ਤੋਂ ਬਾਅਦ ਜਦੋਂ ਨਾ ਜ਼ਮੀਨ ਚਲੇ ਜਾਂਦੀ ਆ ਤਾਂ ਕਹਿੰਦੇ ਕਿ ਉਸ ਤੋਂ ਬਾਅਦ ਟੈਨਸ਼ਨ ਟੈਨਸ਼ਨ ਦੇ ਵਿੱਚ ਇਹਨਾਂ ਦੇ ਫਾਦਰ ਡੈਥ ਹੋ ਗਈ ਆ। ਹੁਣ ਪਰਿਵਾਰ ਦੇ ਵਿੱਚ ਦੋ ਭੈਣ ਭਰਾ ਨੇ ਤੇ ਇੱਕ ਇਹਨਾਂ ਦੇ ਮਦਰ ਨੇ, ਔਰ ਅੱਧਾ ਕਿੱਲਾ ਜ਼ਮੀਨ ਦਾ ਬਚਿਆ ਜਿਹਦੇ ਵਿੱਚ ਹੁਣ ਵੀ ਪਾਣੀ ਆ ਗਿਆ, ਔਰ ਗੁਜ਼ਾਰਾ ਕਿੱਦਾਂ ਕਰਦੇ ਘਰ ਦਾ। ਉਹ ਚਾਹੁੰਦੇ ਆ ਕਿ ਕਿਸੇ ਵੀ ਤਰ੍ਹਾਂ ਇਹਨਾਂ ਦੀ ਕੋਈ ਮਦਦ ਹੋ ਸਕੇ, ਚਾਹੇ ਕੋਈ ਸਮਾਜ ਸੇਵੀ ਸੰਸਥਾ ਕਰ ਦੇਣ, ਸਰਕਾਰ ਕਰ ਦੇਵੇ, ਕਿ ਜਿਹੜਾ ਇਹਨਾਂ ਵਿਚਾਰਿਆਂ ਦਾ ਮਾੜਾ ਮੋਟਾ ਗੁਜ਼ਾਰਾ ਜਿਹੜਾ ਹੁੰਦਾ ਰਵੇ। ਤਾਂ ਕੋਸ਼ਿਸ਼ ਕਰੋ, ਮੈਂ ਨੰਬਰ ਜਿਹੜਾ ਵਾ ਇਹਨਾਂ ਦਾ ਲੈ ਕੇ ਨੀਚੇ ਜ਼ਰੂਰ ਚਲਾ ਦਾਂਗੇ ਅਸੀਂ, ਤੇ ਜੇ ਕੋਈ ਇਹਨਾਂ ਦੀ ਮਦਦ ਕਰਨਾ ਚਾਹੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਤਾਂ ਪਾਣੀ ਹੈਗਾ, ਲੇਕਿਨ ਇਸ ਤੋਂ ਬਾਅਦ ਜਦੋਂ ਪਾਣੀ ਉਤਰੇਗਾ ਫਿਰ ਇਹਨਾਂ ਨੂੰ ਹੋਰ ਪ੍ਰੋਬਲਮ ਆਣੀ ਹੈ, ਤਾਂ ਉਦੋਂ ਜ਼ਰੂਰਤ ਪੈਣੀ ਹੈ ਕਿ ਇਹਨਾਂ ਦੀ ਕੋਈ ਨਾ ਕੋਈ ਮਦਦ ਹੋ ਜਾਵੇ। ਤਾਂ ਸਕਰੀਨ ਦੇ ਵਿੱਚ ਤੁਹਾਨੂੰ ਅ, ਨੰਬਰ ਮਿਲ ਜਾਏਗਾ, ਤਾਂ ਪਲੀਜ਼ ਜੇ ਹੋ ਸਕੇ ਤਾਂ ਇਹਨਾਂ ਦੀ ਮਦਦ ਜ਼ਰੂਰ ਕਰਿਓ।